ਸੁਰਿੰਦਰ ਛਿੰਦੇ ਨੇ ਸੁਰਿੰਦਰ ਸੋਨੀਆ ਨਾਲ ਧੋਖਾ ਕੀਤਾ ਸੀ, ਉਹਨੂੰ ਛੱਡ ਕੇ ਕਿਸੇ ਹੋਰ ਕੁੜੀ ਨੂੰ ਵਿਦੇਸ਼ ਦੇ ਨਾਲ ਟੂਰ ਲਾਉਣ ਲਈ ਲੈ ਗਿਆ ਸੀਗਾ ਤੇ ਗਾਉਂਦੀ ਉਹ ਸੀ ਨਾਲ, ਜੋੜੀ ਉਹਦੇ ਨਾਲ ਸੀਗੀ। ਲੈ ਕੇ ਜਾਣ ਦਾ ਫਰਜ਼ ਸੁਰਿੰਦਰ ਸੋਨੀਆ ਨੂੰ ਸੀ, ਪਰ ਲੈ ਗੁਲਸ਼ਨ ਕੋਮਲ ਨੂੰ ਗਿਆ। ਇਹ ਤੇ ਗੱਲ ਕਰੀਏ ਤਾਂ ਸੁਰਿੰਦਰ ਸੋਨੀਆ ਕਹਿੰਦੀ ਹੈ ਇਹ ਮੇਰੇ ਨਾਲ ਧੋਖਾ ਹੋਇਆ ਸੀਗਾ ਤੇ ਇਹ ਤਾਂ ਕਹੋ ਮੇਰੀ ਉਹ ਰੱਬ ਨੇ ਸੁਣ ਲਈ ਸੀ ਕਿ ਅਸੀਂ ਮਗਰੋਂ ਜੋੜੀ ਬਣਾ ਕੇ ਕਿਸੇ ਨਵੇਂ ਮੁੰਡੇ ਨਾਲ, ਜਿਹਦਾ ਨਾਮ ਬਾਅਦ ਚ ਅਮਰ ਸਿੰਘ ਚਮਕੀਲਾ, ਤੇ ਹਿੱਟ ਹੋ ਗਏ ਸੀ, ਨਹੀਂ ਤਾਂ ਅਸੀਂ ਕਿਸੇ ਪਾਸੇ ਜੋਗੇ ਨਹੀਂ ਸੀ ਰਹੇ। ਜਿਵੇਂ ਕਿ ਛਿੰਦਾ ਜੀ ਤਾਂ ਬਾਹਰ ਲੈ ਕੇ ਉਹਨੂੰ ਚਲ ਗਏ ਸੀ ਤੇ ਅਸੀਂ ਇੱਥੇ ਦੇਖਦੇ ਹੀ ਰਹਿ ਗਏ ਸੀਗੇ ਤੇ ਹੁਣ ਕਿਹੜੇ ਪਾਸੇ ਜਾਈਏ। ਤੇ ਇਹਦੇ ਬਾਰੇ ਗੱਲ ਕਰਦੇ ਆ ਸੁਰਿੰਦਰ ਸੋਨੀਆ ਕਹਿੰਦੇ ਆ, ਜਦੋਂ ਸੁਰਿੰਦਰ ਛਿੰਦਾ ਗੁਲਸ਼ਨ ਕੋਮਲ ਨੂੰ ਲੈ ਕੇ ਬਾਹਰ ਚਲਾ ਜਾਂਦਾ ਟੂਰ ਲਾਉਣ, ਤੇ ਅਸੀਂ ਮਗਰੋਂ ਫਿਰ ਭਾਲ ਕਰਨੀ ਸ਼ੁਰੂ ਕਰ ਦਿੱਤੀ ਕੋਈ ਨਵਾਂ ਮੁੰਡਾ ਲੱਭੀਏ ਜਿਹਦੇ ਨਾਲ ਆਪਣੀ ਜੋੜੀ ਬਣਾਈਏ ਤੇ ਅਸੀਂ ਵੀ ਮਗਰੋਂ ਹੁਣ ਕੰਮ ਸ਼ੁਰੂ ਕਰੀਏ, ਕਿਉਂਕਿ ਸਾਡਾ ਕੰਮ ਵੀ ਡਾਮਾਡੋਲ ਹੋ ਜਾਣਾ ਸੀਗਾ, ਹਨਾ, ਕਿਉਂਕਿ ਸੁਰਿੰਦਰ ਛਿੰਦਾ ਤਾਂ ਆਪਣਾ ਕੰਮ ਰੋੜੀ ਫਿਰਦਾ ਸੀਗਾ ਤੇ ਕੰਮ ਕਹਿੰਦੇ ਮੇਰੇ 'ਚ ਬ੍ਰੇਕ ਆਈ ਸੀਗੀ, ਮੇਰਾ ਡਾਊਨ ਹੋਇਆ ਸੀਗਾ। ਤੇ ਸਾਨੂੰ ਕਹਿੰਦੇ ਅਸੀਂ ਨਵੇਂ ਮੁੰਡਿਆਂ ਦੀ ਬਹੁਤ ਭਾਲ ਕੀਤੀ, ਲੱਭੇ ਦੇਖੇ ਪਰ ਨਹੀਂ, ਪਰ ਉਹਨਾਂ ਦਿਨਾਂ 'ਚ ਚਮਕੀਲਾ ਸੀਗਾ ਨਵਾਂ ਤੇ ਕਹਿੰਦੇ ਅਸੀਂ ਚਮਕੀਲੇ ਨੂੰ ਨਾਲ ਲਿਆ ਤੇ ਅਸੀਂ ਪ੍ਰੋਗਰਾਮ ਲਾਣ ਤੁਰ ਪਏ। ਤੇ ਜਦੋਂ ਕਹਿੰਦੇ ਚਮਕੀਲੇ ਨਾਲ ਪ੍ਰੋਗਰਾਮ ਲਾਣ ਲੱਗੇ ਤੇ ਚਮਕੀਲਾ ਲਿਖ ਬਹੁਤ ਵਧੀਆ ਲੈਂਦਾ ਸੀ ਤੇ ਕਹਿੰਦੇ ਅਸੀਂ ਪ੍ਰੋਗਰਾਮ ਕਰਦੇ ਰਹੇ ਕਰਦੇ ਰਹੇ ਤੇ ਬਾਅਦ ਚ ਇੱਕ ਤਵਾ ਰਿਕਾਰਡ ਕਰਾਤਾ ਟਕੂਏ ਤੇ ਟਕੂਆ। ਕਹਿੰਦੇ ਉਹ ਇੰਨਾ ਕੁ ਹਿੱਟ ਹੋਇਆ ਕਿ ਧੁੰਮਾਂ ਪੈ ਗਈਆਂ, ਬਾਹਰ ਬੈਠੇ ਸੁਰਿੰਦਰ ਛਿੰਦੇ ਤੱਕ ਵੀ ਖਬਰਾਂ ਪਹੁੰਚ ਗਈਆਂ ਵੀ ਸੁਰਿੰਦਰ ਸੋਨੀਆ ਤਾਂ ਮਗਰੋਂ ਤੇਰੇ ਜਿਹੜਾ ਚੇਲਾ ਤੇਰਾ ਚਮਕੀਲਾ ਆ ਉਹਦੇ ਨਾਲ ਗਾਉਣ ਲੱਗ ਪਈ ਤੇ ਉਹ ਤਾਂ ਭਾਈ ਹਿੱਟ ਵੀ ਬਹੁਤ ਹੋ ਗਿਆ, ਭਾਜੀ ਤੁਸੀਂ ਮੁੜ ਆਓ, ਨਹੀਂ ਤਾਂ ਇਹ ਤੁਹਾਡੀ ਜਿਹੜੀ ਜਗ੍ਹਾ ਆ ਇਹ ਮੱਲ ਜਾਣਗੇ। ਪਰ ਜਗ੍ਹਾ ਮੱਲਣੀ ਕੀ ਸੀ, ਉਹਦੇ ਤੇ ਤਾਂ ਚਮਕੀਲੇ ਹੋਣਾ ਦਾ ਐਨ ਕਬਜ਼ਾ ਹੋ ਚੁੱਕਾ ਸੀਗਾ, ਕਿਉਂਕਿ ਟਕੂਏ ਤੇ ਟਕੂਆ ਤਵਾ ਚੱਲ ਹੀ ਇੰਨਾ ਗਿਆ ਸੀ, ਉਹਦੇ ਵਿਚਲੇ ਗੀਤ ਚੱਲ ਹੀ ਇੰਨੇ ਗਏ ਸੀ, ਬਾਪੂ ਸਾਡਾ ਗੁੰਮ ਹੋ ਗਿਆ ਨਾ। ਤੇ ਸੁਰਿੰਦਰ ਸੋਨੀਆ ਦੀ ਵੀ ਚੜ੍ਹਤ ਜ਼ਿਆਦਾ ਹੋ ਗਈ ਸੀ। ਤੇ ਇੱਕ ਗੱਲ ਹੋਰ ਸੀ ਕਿ ਬੇਸ਼ੱਕ ਸੁਰਿੰਦਰ ਸੋਨੀਆ ਮੰਨਦੀ ਸੀ ਕਿ ਮੇਰੇ ਨਾਲ ਧੋਖਾ ਕੀਤਾ ਗਿਆ ਆ ਸੁਰਿੰਦਰ ਛਿੰਦੇ ਵੱਲੋਂ, ਪਰ ਫਿਰ ਸੁਰਿੰਦਰ ਸੋਨੀਆ ਦਾ ਸੀਨਾ ਚੌੜਾ ਹੋ ਗਿਆ ਸੀ ਵੀ ਲੈ ਹੁਣ ਅਸੀਂ ਤੁਹਾਨੂੰ ਦੱਸ ਦਿੱਤਾ ਭਈ ਜੇ ਤੂੰ ਸਾਨੂੰ ਛੱਡ ਕੇ ਗਿਆ ਸੀ, ਮੈਂ ਤੇਰੇ ਨਾਲੋਂ ਵੱਧ ਕਰਕੇ ਤੈਨੂੰ ਦਿਖਾਤਾ ਵੀ ਆਹ ਦੇਖ ਇਸ ਵੇਲੇ ਸਾਡੇ ਖਾੜੇ ਵੀ ਲੱਗਦੇ ਆ, ਅਸੀਂ ਤੇਰੇ ਤੋਂ ਉੱਪਰ ਜਾ ਰਹੇ ਆ। ਤੇ ਹੋਈ ਵੀ ਇਸੇ ਤਰ੍ਹਾਂ ਸੀ, ਚਮਕੀਲੇ ਨਾਲ ਸੁਰਿੰਦਰ ਸੋਨੀਆ ਨੇ ਸ਼ੁਰੂਆਤ ਕਰਕੇ ਸੁਰਿੰਦਰ ਛਿੰਦੇ ਤੋਂ ਉੱਪਰ ਦੀ ਛਲਾਂਗ ਮਾਰ ਦਿੱਤੀ ਸੀ। ਉਸ ਵੇਲੇ ਹਰ ਪਾਸੇ ਸੁਰਿੰਦਰ ਸੋਨੀਆ ਤੇ ਅਮਰ ਸਿੰਘ ਚਮਕੀਲੇ ਦੀ ਹੀ ਚਰਚਾ ਹੋ ਰਹੀ ਸੀ। ਅਗਰ ਸੁਰਿੰਦਰ ਛਿੰਦਾ ਨਾ ਇਹ ਕੰਮ ਕਰਦਾ, ਸੋਨੀਆ ਨੂੰ ਛੱਡ ਕੇ ਜਾਂਦਾ ਬਾਹਰ ਸ਼ੋਅ, ਹੋਰ ਕੁੜੀ ਨੂੰ ਨਾਲ ਲੈ ਕੇ ਨਾ ਲਾਣ ਜਾਂਦਾ, ਸ਼ਾਇਦ ਸੋਨੀਆ ਨੂੰ ਲੈਂਦਾ, ਪਰ ਫਿਰ ਚਮਕੀਲਾ ਕਿੱਦਾਂ ਆਉਂਦਾ? ਚਮਕੀਲੇ ਨੇ ਵੀ ਤਾਂ ਅੱਗੇ ਆਉਣਾ ਸੀ। ਇਸ ਕਰਕੇ ਰੱਬ ਨੇ ਐਸੀ ਵਿਧ ਬਣਾਈ ਤੇ ਸੁਰਿੰਦਰ ਸੋਨੀਆ ਕਹਿੰਦੀ ਸਾਡੀ ਵੀ ਇੱਜ਼ਤ ਰਹਿ ਗਈ, ਸਾਡਾ ਵੀ ਉਹੀ ਰੁਤਬਾ ਰਹਿ ਗਿਆ ਤੇ ਚੜ੍ਹਤ ਵੀ ਸਾਡੀ ਹੋ ਗਈ ਸੀ। ਤੇ ਉਸ ਤੋਂ ਬਾਅਦ ਫਿਰ ਕਹਿੰਦੀ ਚਮਕੀਲੇ ਨਾਲ ਵੀ ਟੁੱਟ ਗਈ ਸੀ ਜੋੜੀ। ਉਹ ਤਾਂ ਕਹਿੰਦੀ ਚਲੋ ਚੱਲਦਾ ਹੀ ਰਹਿੰਦਾ ਸੀ, ਪਰ ਇੱਥੇ ਕਹਿੰਦੀ ਜੋ ਕੁਝ ਹੋਇਆ ਸੀਗਾ, ਅਸੀਂ ਇਸ ਤਰ੍ਹਾਂ ਜ਼ਿੰਦਗੀ ਚੋਂ ਅੱਗੇ ਨਿਕਲੇ ਸੀ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ। ਧੰਨਵਾਦ। ਤੁਹਾਨੂੰ ਕੀ ਲੱਗਦਾ, ਸੁਰਿੰਦਰ ਛਿੰਦੇ ਨੇ ਸੱਚੀ ਸੁਰਿੰਦਰ ਸੋਨੀਆ ਨਾਲ ਧੋਖਾ ਕੀਤਾ ਸੀ ਜਾਂ ਨਹੀਂ?